ਲੋਕ ਸਭਾ ਸੀਟ ਚੰਡੀਗੜ੍ਹ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲਖਵੀਰ ਸਿੰਘ, ਚੋਣ ਨਿਸ਼ਾਨ ਇਹਨਾਂ ਦਾ ਬਾਲਟੀ ਹੈ ਤੇ ਕੁਝ ਹੀ ਦਿਨ ਰਹਿ ਗਏ ਨੇ ਇੱਕ ਤਰੀਕ ਨੂੰ ਜਿਹੜੀਆਂ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣਗੀਆਂ ਨੇ।
ਦਾ ਬਹੁਤ ਜ਼ਿਆਦਾ ਪਿਆਰ ਮਿਲਿਆ, ਚੰਡੀਗੜ੍ਹ ਤੋਂ ਬਾਰ-ਬਾਰ ਫੋਨ ਆ ਰਹੇ ਨੇ। ਤਕਰੀਬਨ ਜਿਹੜੇ ਤੁਸੀਂ ਗੱਡੀਆਂ ਦੇਖ ਰਹੇ ਹੋ, ਇਹ ਜੋ ਸਾਰੀਆਂ ਤਕਰੀਬਨ ਚੰਡੀਗੜ੍ਹ ਦੀਆਂ ਗੱਡੀਆਂ, ਦੋ ਚਾਰ ਗੱਡੀਆਂ ਪਾਰਟੀ ਛੱਡ ਕੇ, ਇਹ ਚੰਡੀਗੜ੍ਹ ਦੇ ਲੋਕ ਬਾਰ-ਬਾਰ ਬੁਲਾ ਰਹੇ ਤੇ ਅਸੀਂ ਸਮਝਦੇ ਕਹਿ ਰਹੇ ਵੀ ਧੁੱਪ ਬਹੁਤ ਜ਼ਿਆਦਾ, ਸੰਗਤ ਨੂੰ ਧੁੱਪ ਲੱਗੂਗੀ, ਪਰ ਸੰਗਤ ਧੁੱਪ ਦੇ ਬਾਵਜੂਦ ਵੀ ਡਟੀ ਹੋਈ ਹੈ, ਕਹਿੰਦੀ ਸਾਰੇ ਬਾਜ਼ਾਰਾਂ ਵਿੱਚ ਜੋਸ਼ ਛੋਟ ਕੱਢ ਕੇ ਲਿਆਣਾ ਹੈ ਜੀ।
ਠੀਕ ਹੈ ਜੀ। ਤੇ ਦੇਖ, ਲੋਕ ਸਭਾ ਹਲਕਾ ਚੰਡੀਗੜ੍ਹ ਤੋਂ ਜਿੱਥੇ ਕਿ ਲੋਕ ਸਭਾ ਸੀਟ ਦੇ ਉਮੀਦਵਾਰ ਲਖਵੀਰ ਸਿੰਘ ਕੋਟਲਾ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਥੋੜੇ ਹੀ ਦੇਰ ਪਹਿਲਾਂ ਸਾਰੰਗਪੁਰ ਤੋਂ ਜਿਹੜਾ ਇਹ ਰੋਡ ਸ਼ੋਅ ਸਟਾਰਟ ਹੁੰਦਾ ਹੈ ਤੇ ਸੰਗਤਾਂ ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਸੰਗਤਾਂ ਦਾ ਪਿਆਰ ਮਿਲ ਰਿਹਾ ਹੈ ਸਾਨੂੰ। ਜਿਸ ਤਰ੍ਹਾਂ ਨਵਾਬ ਮਲੇਰਕੋਟਲਾ ਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਹਾਰਾ ਨਾਰਾ ਮਾਰਿਆ ਸੀ, ਅੱਜ ਸਾਡੇ ਭਾਈਚਾਰੇ ਨੇ ਸਾਡੇ ਲਈ ਇੱਥੇ ਚੰਡੀਗੜ੍ਹ ਦੇ ਵਿੱਚ ਹਾਅ ਦਾ ਨਾਰਾ ਮਾਰਿਆ। ਇਹਨਾਂ ਨੇ ਵੱਧ ਤੋਂ ਵੱਧ ਸਪੋਰਟ ਕਰਨ ਦੀ ਗੱਲ ਕੀਤੀ ਹੈ, ਕਰਨਗੇ, ਵੋਟਾਂ ਵੀ ਪਾਉਣਗੇ, ਸਾਰੀ ਤਰ੍ਹਾਂ ਦਾ ਸਹਿਯੋਗ ਨਾਲ ਮਾਰਚ ਵੀ ਕਢਾਉਣਗੇ ਸਾਰਾ।
ਲੋਕ ਸਭਾ ਹਲਕਾ ਚੰਡੀਗੜ੍ਹ ਤੋਂ ਜਿੱਥੇ ਕਿ ਲੋਕ ਸਭਾ ਸੀਟ ਦੇ ਉਮੀਦਵਾਰ ਲਖਵੀਰ ਸਿੰਘ ਕੋਟਲਾ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਥੋੜੇ ਹੀ ਦੇਰ ਪਹਿਲਾਂ ਸਾਰੰਗਪੁਰ ਤੋਂ ਜਿਹੜਾ ਇਹ ਰੋਡ ਸ਼ੋਅ ਸਟਾਰਟ ਹੁੰਦਾ ਹੈ ਤੇ ਸੰਗਤਾਂ
ਇਹਨਾਂ ਨੇ ਸਾਨੂੰ ਜੋੜਨ ਦੀ ਗੱਲ ਕੀਤੀ ਹੈ, ਅਸੀਂ ਜੁੜਾਂਗੇ ਨਾਲ। ਇਹਨਾਂ ਨੂੰ ਬਹੁਤ ਸਮਰਥਨ ਕੀਤਾ, ਅਸੀਂ ਇਹਨਾਂ ਨੂੰ ਸਮਰਥਨ ਕਰਾਂਗੇ ਜੀ। ਦੇਖੋ, ਜਿਹੜੇ ਵੀ ਇੱਕ ਜੂਨ ਨੂੰ ਜਿਹੜਾ ਇਲੈਕਸ਼ਨ ਹੈਗਾ, ਉਹਨੂੰ ਬਾਲਟੀ ਦੇ ਬਟਨ ਦਾ ਨਿਸ਼ਾਨ ਦਬਾ ਕੇ ਇਹਨਾਂ ਨੂੰ ਵਿਜੇ ਬਣਾਉਣਾ ਜੀ।
ਕਿ ਕਿਹੜੀਆਂ
ਭਾਈ ਲਖਵੀਰ ਸਿੰਘ ਕੋਟਲਾ, ਭਾਈ ਲਖਵੀਰ ਸਿੰਘ ਕੋਟਲਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਦੀਪ ਸਿੱਧੂ ਤੇਰੀ ਸੋਚ ਤੇ, ਦੀਪ ਸਿੱਧੂ ਤੇਰੀ ਸੋਚ।
ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲ- ਲਖਵੀਰ ਸਿੰਘ ਕੋਟਲਾ ਦਾ ਅੱਜ ਮੁਸਲਮਾਨ ਭਰਾਵਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਸਵਾਗਤ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਸਾਡਾ ਤਾਂ ਦੋਨਾਂ ਦਾ ਬਰਾਬਰ ਕੋਈ ਬਹੁਤ ਤਰੀਕੇ ਨਾਲ ਪਹਿਲਾਂ ਵੀ ਹਿੰਦੂ ਭਰਾਵਾਂ ਪਿੱਛੇ ਹਿੰਦੂ ਭਰਾਵਾਂ ਵੱਲੋਂ ਸਵਾਗਤ ਕੀਤਾ ਗਿਆ ਤੇ ਮੁਸਲਮਾਨ ਭਰਾਵਾਂ, ਇਹ ਜੋ ਧਰਮ ਹੈ ਸਿੱਖਾਂ ਦਾ, ਇਹ ਸਾਰੇ ਇੱਕ ਬਰਾਬਰ ਹੈ, ਇਸ ਲਈ ਸਾਰੇ ਅਸੀਂ ਇਕੱਠੇ ਹੋ ਕੇ ਚੋਣਾਂ ਲੜ ਰਹੇ ਹਾਂ ਜੀ।
ਦੇਖੋ, ਚੰਡੀਗੜ੍ਹ ਦੇ ਵਿੱਚ ਜਿੱਥੇ ਕਿ ਲੋਕ ਸਭਾ ਸੀਟ ਚੰਡੀਗੜ੍ਹ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲਖਵੀਰ ਸਿੰਘ, ਚੋਣ ਨਿਸ਼ਾਨ ਇਹਨਾਂ ਦਾ ਬਾਲਟੀ ਹੈ ਤੇ ਕੁਝ ਹੀ ਦਿਨ ਰਹਿ ਗਏ ਨੇ ਇੱਕ ਤਰੀਕ ਨੂੰ ਜਿਹੜੀਆਂ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣਗੀਆਂ ਨੇ ਪੰਜਾਬ ਦੇ ਵਿੱਚ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜੇ ਰੋਡ ਸ਼ੋਅ ਨੇ ਉਹ ਕੱਢੇ ਜਾ ਰਹੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲਖਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਸੰਗਤਾਂ ਦਾ ਪਿਆਰ ਮਿਲ ਰਿਹਾ ਹੈ ਸਾਨੂੰ। ਜਿਸ ਤਰ੍ਹਾਂ ਨਵਾਬ ਮਲੇਰਕੋਟਲਾ ਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਹਾਰਾ ਨਾਰਾ ਮਾਰਿਆ ਸੀ, ਅੱਜ ਸਾਡੇ ਭਾਈਚਾਰੇ ਨੇ ਸਾਡੇ ਲਈ ਇੱਥੇ ਚੰਡੀਗੜ੍ਹ ਦੇ ਵਿੱਚ ਹਾਅ ਦਾ ਨਾਰਾ ਮਾਰਿਆ। ਇਹਨਾਂ ਨੇ ਵੱਧ ਤੋਂ ਵੱਧ ਸਪੋਰਟ ਕਰਨ ਦੀ ਗੱਲ ਕੀਤੀ ਹੈ, ਕਰਨਗੇ, ਵੋਟਾਂ ਵੀ ਪਾਉਣਗੇ, ਸਾਰੇ ਤਰ੍ਹਾਂ ਦਾ ਸਹਿਯੋਗ ਨਾਲ ਮਾਰਚ ਵੀ ਕਢਾਉਣਗੇ। ਸਾਰਾ ਸਹਿਯੋਗ ਪਹਿਲਾਂ ਵੀ ਕਰਦੇ, ਅੱਜ ਫੇਰ ਇਹਨਾਂ ਨੇ ਇੱਥੇ ਆ ਕੇ ਸਾਡਾ ਸਵਾਗਤ ਕੀਤਾ। ਇਹਨਾਂ ਦਾ ਬਹੁਤ ਬਹੁਤ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਭਾਈਚਾਰਾ।
ਤੇ ਜਿਹੜਾ ਰੋਡ ਸ਼ੋਅ ਹੈ ਕਿਹੜੇ ਸੈਕਟਰਾਂ 'ਚ ਹੋ ਕੇ ਖਤਮ ਹੋਊਗਾ?
ਇਹ ਜੀ ਇੱਥੋਂ ਅਠੱਤੀ, ਸੈਂਤੀ, ਛੱਤੀ, ਪੈਂਤੀ, ਚੌਂਤੀ, ਫਿਰ ਉੱਤਰੋਂ ਵੀਹ, ਇੱਕੀ, ਸਾਰੇ ਪਾਸੇ ਸੈਕਟਰਾਂ ਦੀ ਮਾਰਕੀਟ 'ਚੋਂ ਹੁੰਦਾ ਹੋਇਆ ਖੁੱਡਾ ਵਾਲੀ ਸ਼ੇਰ ਆ ਕੇ ਸਮਾਪਤੀ ਹੋਊਗੀ।
ਤੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਕ ਜੂਨ ਨੇੜੇ ਆ ਰਹੀ ਹੈ ਵੋਟਾਂ ਦਾ ਦਿਨ,
ਅਸੀਂ ਕਹਿੰਦੇ ਵੀ ਇੱਕ ਜੂਨ ਨੂੰ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਇੱਕ ਜੂਨ ਨੂੰ ਸੈਂਟਰ ਸਰਕਾਰ ਨੇ ਵੋਟਾਂ ਰੱਖੀਆਂ, ਫਿਰ ਚੰਡੀਗੜ੍ਹ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ। ਅੱਜ ਦਾ ਜਿਹੜਾ ਕਾਂਗਰਸ ਦਾ ਐਮਪੀ ਹੈ ਇੱਥੋਂ ਦਾ, ਉਹ ਇਹ ਕਹਿ ਰਿਹਾ ਕਿ ਇੱਥੇ ਅਸੈਂਬਲੀ ਬਣਾ ਦੇਣੀ ਹੈ। ਪਹਿਲਾਂ ਹੀ ਸਾਡੇ ਪਿੰਡ ਪਿੰਡ ਉਜਾੜ ਕੇ ਇਹਨਾਂ ਨੇ ਇੱਥੇ ਚੰਡੀਗੜ੍ਹ ਵਸਾ ਕੇ ਸਾਤੋਂ ਚੰਡੀਗੜ੍ਹ ਦੀ ਰਾਜਧਾਨੀ ਖੋਲੀ, ਹੁਣ ਸਦਾ ਲਈ ਸਾਤੋਂ ਚੰਡੀਗੜ੍ਹ ਖੋਹਣ ਨੂੰ ਫਿਰਦੇ ਆ। ਜਾਗ ਜੋ ਪੰਜਾਬ ਵਾਸੀਓ, ਚੰਡੀਗੜ੍ਹ ਵਾਸੀਓ, ਪੰਜਾਬ ਦੇ ਸਾਡੇ ਵਸਿੰਦੇ ਹੋ ਕਿ ਸਾਨੂੰ ਪਹਿਲਾਂ ਸਾਨੂੰ ਇਹਨਾਂ ਨੇ ਘਸਿਆਰੇ ਬਣਾ ਕੇ ਸਾਡੀ ਰਾਜਧਾਨੀ ਖੋਈ ਹੈ, ਅੱਜ ਇਹ ਸਦਾ ਲਈ ਸਾਡੇ ਹੋਰ ਏਰੀਆ ਹੜੱਪਣ ਨੂੰ ਫਿਰਦੇ ਆ।
ਕਿਸ ਤਰ੍ਹਾਂ ਦੇਖਦੇ ਹੋ ਟੱਕਰ, ਕਿਸ ਤਰ੍ਹਾਂ ਮੰਨਦੇ ਹੋ ਆਪਣੀ, ਕਿਹੜੀ ਪਾਰਟੀ ਨਾਲ ਟੱਕਰ ਮੰਨਦੇ ਹੋ?
ਟੱਕਰ ਤਾਂ ਜੀ ਸੰਗਤਾਂ ਦਾ ਬਹੁਤ ਪਿਆਰ ਹੈ ਨਾ ਸਾਰਿਆਂ ਨੇ, ਜਿਵੇਂ ਜਿਵੇਂ ਇੱਕ ਤਰੀਕ ਨੇੜੇ ਆਉਂਦੀ ਹੈ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਪਾ ਕੇ ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਸੰਗਤਾਂ ਨੇ ਸਾਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾ ਦੇਣਾ। ਵਾਹਿਗੁਰੂ ਜੀ ਕਾ।
ਹਰਜੀਤ ਸਿੰਘ ਜੀ, ਕਿੰਨਾ ਕੁ ਪਿਆਰ ਮਿਲ ਰਿਹਾ ਕੋਟਲੇ ਜੀ ਨੂੰ?
ਗੁਰੂ ਮਹਾਰਾਜ ਦੀ ਬਹੁਤ ਕਿਰਪਾ ਜੀ, ਸੰਗਤ ਦਾ ਅਥਾਹ ਪਿਆਰ ਹੈ। ਆਸ ਕਰਦੇ ਹਾਂ ਵੀ ਆਉਣ ਵਾਲੀ ਇੱਕ ਜੂਨ ਨੂੰ ਸਰਦਾਰ ਲਖਬੀਰ ਸਿੰਘ ਕੋਟਲਾ ਦੇ ਚੋਣ ਨਿਸ਼ਾਨ ਬਾਲਟੀ ਦੇ ਵੋਟਾਂ ਪਾ ਕੇ ਚੰਡੀਗੜ੍ਹ ਦੇ ਸੰਗਤ ਪਿਆਰ ਬਖਸ਼ੂਗੀ, ਇਹੀ ਆਸ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੁਸਲਮਾਨ ਵੀਰਾਂ ਨਾਲ ਗੱਲਬਾਤ ਕਰਦੇ। ਭਾਈ ਵੀਰ, ਕਿਵੇਂ ਦੇਖਦੇ ਹੋ ਅੱਜ ਹਾਰ ਪਾ ਕੇ ਤੁਸੀਂ ਸਵਾਗਤ ਕੀਤਾ ਚੰਡੀਗੜ੍ਹ ਦੇ ਵਿੱਚ, ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ?
ਅਸੀਂ ਸਾਡੇ ਮਨ 'ਚ ਜੀ ਇਹ ਸੁਭਾਅ ਹੈ ਕਿ ਵੀ ਸਾਨੂੰ ਇਹਨਾਂ ਨੇ ਸਾਥ ਲੱਗਣਾ ਹੈ, ਇਹਨਾਂ ਨੇ ਸਾਨੂੰ ਜੋੜਨ ਦੀ ਗੱਲ ਕੀਤੀ ਹੈ, ਅਸੀਂ ਜੁੜਾਂਗੇ ਨਾਲ। ਇਹਨਾਂ ਨੂੰ ਬਹੁਤ ਸਮਰਥਨ ਕੀਤਾ, ਅਸੀਂ ਇਹਨਾਂ ਨੂੰ ਸਮਰਥਨ ਕਰਾਂਗੇ ਜੀ। ਦੇਖੋ ਜਿਹੜੇ ਵੀ ਇੱਕ ਜੂਨ ਨੂੰ ਜਿਹੜਾ ਇਲੈਕਸ਼ਨ ਹੈਗਾ ਉਹਨੂੰ ਬਾਲਟੀ ਦੇ ਬਟਨ ਦਾ ਨਿਸ਼ਾਨ ਦਬਾ ਕੇ ਇਹਨਾਂ ਨੂੰ ਵਿਜੇ ਬਣਾਉਣਾ ਜੀ।
ਕਿ ਕਿਹੜੀਆਂ ਗੱਲਾਂ ਭਾਜੀ ਤੁਸੀਂ ਇਹਨਾਂ ਦੀ ਚੰਗੀ ਲੱਗੀ ਮਜ਼ਾਕ ਕਿ ਤੁਸੀਂ ਅੱਜ ਸਵਾਗਤ ਕੀਤਾ?
ਗੱਲਾਂ ਬਹੁਤ ਹੈਗੀਆਂ ਜੀ। ਦੇਖੋ ਇੱਕ ਤੋਂ ਮਾਨ ਸਨਮਾਨ ਵਾਲੀ ਗੱਲ ਹੈ ਜੀ, ਇਹ ਤਾਂ ਇਹ ਹੈਗੀ ਸਭ ਤੋਂ ਵੱਡੀ ਗੱਲ। ਇਹਨਾਂ ਨੂੰ ਕਹੇ ਵੀ ਸਾਥ ਲੈ ਕੇ ਚੱਲਣਗੇ। ਜਿੱਦਾਂ ਦਾ ਮਾਹੌਲ ਬਣਿਆ ਅੱਜ ਕੱਲ੍ਹ ਵੀ ਬਹੁਤ ਗੜਬੜ ਕਰਦੇ ਆ ਜੀ ਮਾਹੌਲ 'ਚ ਅੱਜ ਕੱਲ੍ਹ, ਬਹੁਤ ਗੰਦੀ ਨਜ਼ਰਾਂ ਦੇਖਿਆ ਜਾਂਦਾ ਜੀ। ਕੌਮ ਨੂੰ ਮਿਲਾ ਕੇ ਸਾਥ ਚੱਲਣ ਵਾਲਾ ਉਹ ਸਭ ਤੋਂ ਚੰਗੀ ਗੱਲ ਹੈ ਜੀ, ਉਹ ਸਾਨੂੰ ਬਹੁਤ ਚੰਗੀ ਗੱਲ ਲੱਗੀ।
ਕਿੰਨਾ ਕੁ ਭਾਈਚਾਰਾ ਆਪਣੇ ਨਾਲ ਜੁੜਿਆ ਹੋਇਆ ਜੀ?
ਬਹੁਤ ਜੁੜਿਆ ਹੋਇਆ ਜੀ, ਪੂਰਾ ਚੰਡੀਗੜ੍ਹ ਜੜਿਆ ਹੋਇਆ ਜੀ, ਮੁਸਲਮਾਨ ਖਾਸਾ ਜੁੜਿਆ ਹੋਇਆ ਜੀ, ਹੋਰ ਵੀ ਜੋੜਨਗੇ ਜੀ, ਜਿੰਨਾ ਜੁੜੂਗਾ ਉਹਨੂੰ ਵੀ ਜੋੜਨ ਦੀ ਕੋਸ਼ਿਸ਼ ਕਰੂੰਗੇ ਜੀ। ਹਾਂਜੀ।
ਠੀਕ ਹੈ, ਤੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਲੋਕ ਸਭਾ ਸੀਟ ਹੈ, ਹਲਕਾ ਚੰਡੀਗੜ੍ਹ ਤੋਂ ਉਮੀਦਵਾਰ ਲਖਵੀਰ ਸਿੰਘ ਚੋਣ ਨਿਸ਼ਾਨ ਇਹਨਾਂ ਦਾ ਬਾਲਟੀ ਹੈ ਤੇ ਅੱਜ ਰੋਡ ਸ਼ੋਅ ਚੰਡੀਗੜ੍ਹ ਦੇ ਵਿੱਚ ਕੱਢਿਆ ਜਾ ਰਿਹਾ। ਗੁਰਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ। ਵੀਰ, ਲਗਾਤਾਰ ਰੋਡ ਸ਼ੋਅ ਕੱਢੇ ਜਾ ਰਿਹਾ, ਅੱਜ ਕਹਿੰਦੇ ਵੀ ਲੰਬਾ ਸਮਾਂ ਰੋਡ ਸ਼ੋਅ ਕੱਢਿਆ ਜਾਊਗਾ ਸ਼ਾਮ ਤੱਕ।
ਬਸ ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ। ਚੰਡੀਗੜ੍ਹ ਤੋਂ ਬਾਰ-ਬਾਰ ਫੋਨ ਆ ਰਹੇ ਨੇ। ਤਕਰੀਬਨ ਜਿਹੜੇ ਤੁਸੀਂ ਗੱਡੀਆਂ ਦੇਖ ਰਹੇ ਹੋ, ਇਹ ਜੋ ਸਾਰੇ ਤਕਰੀਬਨ ਚੰਡੀਗੜ੍ਹ ਦੀਆਂ ਗੱਡੀਆਂ, ਦੋ ਚਾਰ ਗੱਡੀਆਂ ਪਾਰਟੀ ਛੱਡ ਕੇ, ਇਹ ਚੰਡੀਗੜ੍ਹ ਦੇ ਲੋਕ ਬਾਰ-ਬਾਰ ਬੁਲਾ ਰਹੇ ਤੇ ਅਸੀਂ ਸਮਝਦੇ ਕਹਿ ਰਹੇ ਵੀ ਧੁੱਪ ਬਹੁਤ ਜ਼ਿਆਦਾ, ਸੰਗਤ ਨੂੰ ਧੁੱਪ ਲੱਗੂਗੀ, ਪਰ ਸੰਗਤ ਧੁੱਪ ਦੇ ਬਾਵਜੂਦ ਵੀ ਡਟੀ ਹੋਈ ਹੈ, ਕਹਿੰਦੀ ਸਾਰੇ ਬਾਜ਼ਾਰਾਂ ਵਿੱਚ ਜੋਸ਼ ਛੋੜ ਕੱਢ ਕੇ ਲਿਆਣਾ ਹੈ ਜੀ।
ਹਾਂ ਠੀਕ ਹੈ ਜੀ। ਸੋ ਦੇਖ ਸਕਦੇ ਹੋ ਇੱਕ ਵਾਰ ਕਾਫਲਾ ਦਿਖਾਇਆ ਜਾਵੇ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲਖਵੀਰ ਸਿੰਘ ਕੋਟਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਿਹੜੇ ਉਮੀਦਵਾਰ ਨੇ ਲੋਕ ਸਭਾ ਹਲਕਾ ਚੰਡੀਗੜ੍ਹ। ਸੋ ਦੇਖ ਸਕਦੇ ਹੋ ਵੱਡੀ ਗਿ- ਕਿਵੇਂ ਦੇਖਦੇ ਹੋ ਜੀ ਅੱਗੇ ਲੋਕ ਸਭਾ ਹਲਕਾ ਸੀਟ ਚੰਡੀਗੜ੍ਹ ਤੋਂ ਸਮਰਥਨ ਕੀਤਾ ਜਾ ਰਿਹਾ ਹੈ?
ਬਹੁਤ ਜ਼ਿਆਦਾ ਸਮਰਥਨ ਮਿਲ ਰਿਹਾ, ਸਾਰੇ ਲੋਕ ਘਰਾਂ ਤੋਂ ਬਾਹਰ ਆ ਗਏ। ਸਾਡੇ ਇੱਕੋ ਇੱਕ ਗੁਰਸਿੱਖ ਉਮੀਦਵਾਰ ਲਖਵੀਰ ਸਿੰਘ ਕੋਟਲਾ ਨੂੰ ਸਾਨੂੰ ਪੂਰੀ ਉਮੀਦ ਆ ਕਿ ਸਾਨੂੰ ਜਿੱਤ ਹਾਸਲ ਹੋਊਗੀ। ਸਾਰੇ ਰਿਸ਼ਤੇਦਾਰ ਲੋਕਾਂ ਨੇ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਸੂਚਿਤ ਕਰਤਾ ਕਿ ਇੱਕੋ ਇੱਕ ਗੁਰਸਿੱਖ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਖਵੀਰ ਸਿੰਘ ਕੋਟਲਾ ਨੂੰ ਕਾਮਯਾਬ ਬਣਾਉਣਾ। ਔਰ ਅੱਜ ਦਾ ਇਕੱਠ ਤੁਸੀਂ ਠਾਠਾ ਮਾਰਦਾ ਜੇ ਰੋਡ ਸ਼ੋਅ ਦੇਖ ਸਕਦੇ ਹੋ। ਸੋ ਸਾਡੇ ਬਾਲਟੀ ਤੇ ਇੱਕ ਤਰੀਕ ਨੂੰ ਸਾਰੇ ਮੋਹਰਾਂ ਲਾ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕਾਮਯਾਬ ਬਣਾਈਏ।
ਠੀਕ ਹੈ। ਸੋ ਵੱਡੀ ਗਿਣਤੀ ਵਿੱਚ ਕਾਫਲਾ ਦੇਖ ਸਕਦੇ ਹੋ ਲੋਕ ਸਭਾ ਹਲਕਾ ਚੰਡੀਗੜ੍ਹ ਤੋਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਲਖਵੀਰ ਸਿੰਘ ਕੋਟਲਾ, ਜੋ ਕਿ ਉਹਨਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਤਾਂ ਉਹਨਾਂ ਦਾ ਸਾਫ਼ ਇਹੀ ਕਹਿਣਾ ਵੀ ਸਾਡੀ ਕਿਸੇ ਪਾਰਟੀ ਦੇ ਨਾਲ ਟੱਕਰ ਨਹੀਂ ਹੈਗੀ, ਸਾਨੂੰ ਵੱਧ ਤੋਂ ਵੱਧ ਜੋ ਕਿ ਵੋਟ ਪਾ ਕੇ ਜਿਤਾਇਆ ਜਾਵੇ, ਕਾਮਯਾਬ ਬਣਾਇਆ ਜਾਵੇ। ਧੰਨਵਾਦ ਜੀ।